YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਹੋਰ ਇੱਕ Punjabi lok geet ਸੁਣਾਉਂਦੇ ਹਾਂ। ਇਹ ਵਿਆਹ ਵਿੱਚ ਸਾਲੀਆਂ ਜੀਜੇ ਨੂੰ ਮਜ਼ਾਕ ਕਰਦੀਆਂ, ਸਿੱਠਣੀਆਂ ਦਿੰਦੀਆਂ। ਇਹ ਪੁਰਾਣੇ ਸਮਿਆਂ ਵਿੱਚ ਬਹੁਤ ਗਾਏ ਜਾਂਦੇ ਸੀ। ਅੱਗੇ ਕੋਈ ਗੁੱਸਾ ਨਹੀਂ ਸੀ ਕਰਦਾ, ਸਾਲੀਆਂ ਜੀਜਿਆਂ ਨੂੰ ਬਹੁਤ ਮਜ਼ਾਕ ਕਰਦੀਆਂ ਸੀ। ਇਸ ਤਰ੍ਹਾਂ ਦੀਆਂ ਸਿੱਠਣੀਆਂ ਲਓ ਜੀ ਸੁਣੋ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਚੁਟਕੀ ਮਾਰਾਂ ਰੱਖਦੀ ਜੀਜਾ ਤੈਨੂੰ ਖੋਤਾ ਲੈਂਦੀ ਵੇ ਬਣਾ, 9 ਮਣ ਛੋਲੇ ਲੱਦ ਕੇ ਤੈਨੂੰ ਪਾ ਲਾਂ ਮਾਨਸਾ ਦੇ ਵੇ, ਗੁੱਸਾ ਨਹੀਂ ਮੰਨਣਾ ਰਾਹ। ਚੁਟਕੀ ਮਾਰਾਂ ਰੱਖਦੀ ਜੀਜਾ ਤੈਨੂੰ ਬਾਂਦਰ ਲੈਂਦੀ ਵੇ ਬਣਾ, ਚਾਰ ਕੁ ਕਿੱਲਾ ਸਿੱਟ ਕੇ ਤੈਥੋਂ ਖੇਡਾ ਲੈਂਦੀ, ਗੁੱਸਾ ਨਹੀਂ ਮੰਨਣਾ ਪਵਾ। ਢਿੱਡ ਵੀ ਤੇਰਾ ਟੋਕਣਾ ਜੀਜਾ, 9 ਮਣ ਰਿੱਝਦੇ ਵੇ ਮੋਟ, ਕੜਛਾ ਕੜਛਾ ਵੰਡ ਕੇ ਤੈਨੂੰ ਮਜ਼ੇ ਨਾ ਆਵੇ ਵੇ, ਸਮਝ ਗਿਆਨੀਆਂ ਤੋਟ। ਪੱਗ ਵੀ ਤੇਰੀ ਪੋਚਵੀਂ ਜੀਜਾ ਉੱਤੇ ਬੈਠੀ ਵੇ ਜੂੰ, ਹੋਰਾਂ ਨੇ ਛੱਡੀਆਂ ਗੋਰੀਆਂ, ਤੇਰੀ ਗੋਰੀ ਨੇ ਛੱਡਿਆ ਵੇ, ਸਮਝ ਗਿਆਨੀਆਂ ਤੂੰ। ਚੱਪਲੀ ਉੱਤੇ ਚੱਪਲੀ ਜੀਜਾ ਵਿੱਚ ਗੁਡਾਈ ਵੇ ਮੇਖ, ਮਾਂ ਤੇਰੀ ਨੂੰ ਤੇਰਾ ਓ ਕੁੱਡੇ, ਤੂੰ ਤਾਂ ਖੜਾ ਤਮਾਸ਼ਾ, ਵੇ ਗੁੱਸਾ ਨਹੀਂ ਮੰਨਣਾ ਵੇਖ।
ਧੰਨਵਾਦ ਜੀ।